Audio Jungle.
ਹਾਂਜੀ ਹਾਂਜੀ ਓਕੇ। ਆਹ ਵੇਖੋ, ਗੱਡੀ ਦੇ ਨਾਲ ਗੱਡੀ ਤੇ ਜੁੜੀ ਹੋਈ ਆ ਵਾਹਿਗੁਰੂ। ਬਾਕੀ ਇਹ ਦੋ ਦੋ ਗੱਡੀਆਂ ਤਿੰਨ ਤਿੰਨ ਲਾਈਆਂ ਹੋਈਆਂ ਆ। ਆਹ ਟੋਪੀ ਵਾਲਾ ਬੰਦਾ ਜ਼ਿਆਦਾ ਖਰਾਬ ਕਰਦਾ ਜੀ, ਆਖੇ ਨਹੀਂ ਲੱਗਦਾ। ਇਹ ਮੂੰਹ ਪਰੇ ਨੂੰ ਕਰ ਲੈਂਦਾ ਗੱਡੀ ਲਾ ਕੇ। ਇਹ ਤਿੰਨ ਚਾਰ ਗੱਡੀਆਂ ਵੇਖੋ ਲਾਸਟ ਤੱਕ ਲੱਗੀਆਂ ਹੋਈਆਂ ਵਾਹਿਗੁਰੂ। ਠੀਕ ਹੈ ਜੀ। ਇੱਧਰ ਵੇਖੋ ਟ੍ਰੈਫਿਕ ਜਾਮ ਆ, ਸਭ ਕੋਈ ਕਿਸੇ ਨੂੰ ਨਹੀਂ ਲੰਘਣ ਨੂੰ ਰਸਤਾ ਦੇ ਰਹੇ। ਆਹ ਦੇਖੋ, ਆਹ ਰਸਤਾ ਬਚਿਆ ਜੀ, ਬਾਕੀ ਕਿੰਨਾ ਬਚਿਆ? ਕਾਰ ਨਹੀਂ ਲੰਘਦੀ ਪਈ ਇਹ ਰੋਡ ਦੇ ਉੱਤੋਂ, ਕਾਰ ਨੂੰ ਰਸਤਾ ਨਹੀਂ ਦੇ ਰਿਹਾ। ਵੇਖੋ, ਇਹ ਕਾਰ ਨੂੰ ਰਸਤਾ ਨਹੀਂ ਦੇ ਰਿਹਾ। ਵੇਖੋ ਜੀ, ਇਹ ਤਿੰਨ ਤਿੰਨ ਚਾਰ ਚਾਰ ਗੱਡੀਆਂ ਲੱਗੀਆਂ ਆ ਜੀ। ਠੀਕ ਹੈ, ਆਹ ਵੀ ਲੱਗੀ ਆ। ਇਹ ਗੱਡੀ ਕੋਈ ਗੱਡੀ ਵਾਲਾ ਹੋਏ ਤੇ ਜਿਹੜਾ ਰਸਤਾ ਦੇ ਦੇ ਜੀ। ਇਹ ਗੱਡੀਆਂ ਵਾਲੇ ਬਹੁਤ ਖਰਾਬ ਕਰਦੇ ਜੀ। ਆਹ ਵੇਖੋ ਜੀ, ਚੌਂ ਪਾਸੇ ਦੇਖੋ ਤੁਸੀਂ, ਆਂਦੇ ਵੀਡੀਓ ਦਾ ਕੋਈ ਪਤਾ ਨਹੀਂ ਲੱਗਦਾ ਇੱਧਰ ਕੌਣ ਲੰਘੇਗਾ। ਹੁਣ ਇਹਨਾਂ ਨੇ ਗੱਡੀਆਂ ਅੱਗੇ ਕਰ ਲਈਆਂ ਜੀ। ਠੀਕ ਹੈ ਜੀ। ਇੱਧਰ ਸਾਡਾ ਜੂਸ ਦੀ ਦੁਕਾਨ ਹੈ, ਇਹ ਨਾਲ ਢਾਬਾ ਆ, ਨਾਲ ਇਹ ਦੂਸਰੀ ਹੈਗੀ ਆ ਫਾਸਟ ਫੂਡ ਦੀ ਦੁਕਾਨ ਹੈ। ਠੀਕ ਹੈ ਜੀ। ਕਿਸੇ ਨੂੰ ਨਹੀਂ ਲੰਘਣ ਦੇਣ ਦੇ, ਬਿਲਕੁਲ ਰਾਮਗੜੀਆ ਗੇਟ ਦੇ ਸਾਹਮਣੇ ਹੈ ਜੀ।
ਮੇਰਾ ਨਾਮ ਗੁਰਭਗਤ ਸਿੰਘ ਹੈ ਜੀ।
ਕੀ ਪਰੇਸ਼ਾਨੀ ਆਂਦੀ ਆ, ਕਿਹੜੀ ਜਗ੍ਹਾ ਤੇ ਆਂਦੀ ਆ?
ਅਸੀਂ ਇੱਥੇ ਬੱਸਾਂ ਦਾ ਕੰਮ ਕਰਦੇ ਹਾਂ, ਬੱਸਾਂ ਵੀ ਨਹੀਂ ਗਾਂਹ ਨਿਕਲਣ ਦਿੰਦੇ। ਉੱਥੇ ਜਿੱਥੇ ਖਿਲਾਰਦੇ ਉੱਥੇ ਖਲੋਤੀਆਂ ਰਹਿੰਦੀਆਂ। ਜੇ ਜਾਮ ਲੱਗਦਾ ਵਾ, ਬੱਸਾਂ ਲੇਟ ਹੋ ਜਾਂਦੀਆਂ ਵਾ। ਬਾਕੀ ਇਹ ਰਾਹ ਕਿਸੇ ਨੂੰ ਨਹੀਂ ਦਿੰਦੇ ਆਟੋ ਵਾਲੇ। ਇਹ ਰਾਹ ਦੇ ਦੇਣ, ਮਸਲਾ ਪਿਆ ਹੱਲ ਹੋ ਜੇ। ਇਹ ਮਸਲਾ ਕੋਈ ਨਹੀਂ ਹੱਲ ਹੋਣਾ ਜਿੰਨਾ ਚਿਰ ਪੁਲਿਸ ਨੇ ਨਾਲ ਕਸੇ।
ਇਹ ਕਿਹੜਾ ਚੌਂਕ ਹੈਗਾ ਵਾ?
ਹਾਂਜੀ, ਇਹ ਰਾਮਗੜੀਆ ਚੌਂਕ, ਸ਼ਹੀਦਾਂ ਦਾ ਚੌਂਕ, ਖੰਡੇ ਵਾਲਾ ਚੌਂਕ ਹੈ ਜੀ ਇਹ ਅਸਲ 'ਚ।
ਅੱਛਾ, ਤੇ ਇੱਥੇ ਪੁਲਿਸ ਨੂੰ ਕਿਹਾ ਜਾਂਦਾ ਹੈ ਤੇ ਪੁਲਿਸ ਤੋਂ ਕੀ ਕਾਰਵਾਈ ਕਰਦੇ ਆ?
ਪੁਲਿਸ ਆਂਦੀ ਆ, 10 ਮਿੰਟ ਐਂ ਨੂੰ ਚੱਲ ਜਾਓ, ਫਿਰ ਐਂ ਘੁੰਮ ਕੇ ਇੱਥੇ ਆ ਜਾਓ।
ਜਾਣੀ ਕਿ ਪੁਲਿਸ ਇਹਨਾਂ ਨਾਲ ਹੀ ਆ।
ਇਹਨਾਂ ਨਾਲ ਆ ਜੀ। ਹੋਰ ਦੱਸੋ ਕੀ ਕਹਿੰਦੇ ਜੀ?
ਕੀ ਮੰਗ ਕਰਦੇ ਹੋ?
ਹੈਂ, ਮੰਗ ਇਹੋ ਕਰਦੇ ਆ ਚੌਂਕ ਵਿਹਲਾ ਹੋਵੇ।
ਮੰਗ
ਅੱਗੇ ਸਟੈਂਡ ਹੈਗਾ, ਬੋਰਡ ਥੱਲੇ ਬਣਾ ਲੈਣ, ਉੱਥੇ ਸਟੈਂਡ ਬਣ ਜੇ। ਅਸੀਂ ਇਹਨੇ ਸਰਕਾਰ ਨੂੰ ਵੀ ਉੱਥੇ ਸਟੈਂਡ ਬਣ ਜੇ, ਸਭ ਕੁਝ ਸਹੀ ਹੋ ਜਾਊਗਾ।
ਦੁਕਾਨਾਂ ਹੀ ਆ।
ਇਹ ਦੁਕਾਨਾਂ ਜੀ, ਦੁਕਾਨਾਂ ਤੋਂ ਕੋਈ ਜਾਂਦਾ ਹੀ ਨਹੀਂ ਆ। ਇਹਨਾਂ ਨੂੰ 3 ਮਹੀਨੇ ਹੋ ਗਏ ਆ, 24,000 ਰੁਪਇਆ ਕਿਰਾਇਆ ਭਰਦਾ, 24 ਰੁਪਈਏ ਨਹੀਂ ਕਮਾਏ ਹੋਣੇ ਇਹਨਾਂ ਨੇ।
ਦੋ ਵਾਰੀ ਲੜਾਈ ਹੋਈ ਇਹਨਾਂ ਨਾਲ।
ਮੇਰੇ ਨਾਲ ਲੜਾਈ ਹੋਈ ਦੋ ਵਾਰੀ।
ਜੀਤ ਸਿੰਘ ਜੀ।
ਕੀ ਪਰੇਸ਼ਾਨੀ ਆਉਂਦੀ ਹੈ, ਕਿਹੜੀ ਜਗ੍ਹਾ ਤੇ ਆਉਂਦੀ ਹੈ ਤੇ ਤੁਹਾਡੀ ਇੱਥੇ ਕਾਹਦੀ ਦੁਕਾਨ ਹੈ?
ਇਹ ਰਾਮਗੜੀਆ ਚੌਂਕ ਦੇ ਲਾਗੇ ਸ਼ੌਪ ਹੈਗੀ ਸਾਡੀ ਜੀ, ਨਾਨਕਸਰ ਜੂਸ ਅੰਮ੍ਰਿਤਸਰ ਵਾਲੇ।
ਹਾਂਜੀ, ਕੀ ਪਰੇਸ਼ਾਨੀ ਆਉਂਦੀ?
ਹਾਂਜੀ, ਸਾਨੂੰ ਪਰੇਸ਼ਾਨੀ ਇਹੋ ਆਉਂਦੀ ਹੈ ਕਿ ਥਰੀ ਵੀਲਰ ਖਲੋਤੇ ਹੁੰਦੇ ਨੇ, ਇਹਨਾਂ ਬੜਾ ਕਿਹਦਾ ਭਾਈ ਪਾਸੇ ਕਰੋ, ਸਾਡੇ ਗਾਹਕ ਵੀ ਆਉਂਦਾ ਨਾ ਕੋਈ ਤੇ ਨਾ ਪੜ੍ਹਿਆ ਜਾਂਦਾ ਕਿਸੇ ਨੂੰ, ਨਾ ਆਉਂਦਾ ਹੀ ਕੋਈ, ਤੇ ਕਿਰਾਏ ਵੀ ਅਸੀਂ ਪੱਲੇ ਭਰਦੇ ਆ।
ਹਾਂ ਹਾਂ।
5-6 ਮਹੀਨੇ ਹੋ ਗਏ ਨੇ ਸਾਨੂੰ ਕਿਰਾਏ ਪੱਲੇ ਭਰਦੇ ਆ।
ਤੇ ਤੁਹਾਡੇ ਵੱਲੋਂ ਕਿਹਾ ਜਾਂਦਾ ਇਹਨਾਂ ਟੈਂਪੂ ਵਾਲਿਆਂ ਨੂੰ?
ਅਸੀਂ ਬੜੇ ਬੜੀ ਵਾਰ ਕਿਹਾ ਵਾ, ਪਰ ਨਹੀਂ ਆਖੇ ਲੱਗਦੇ ਹੈਗੇ। ਜਦੋਂ ਕਹੀਦਾ ਤੇ ਗਾੜੀਆਂ ਹੋਰ ਹੀ ਨਖਰੇ ਕਰਦੇ ਨੇ,
ਤੇ ਕੋਈ ਲੜਾਈ ਝਗੜਾ ਵੀ ਤੁਹਾਡੇ ਨਾਲ ਹੋਇਆ?
ਲੜਾਈ ਲੜਾਈ ਝਗੜੇ ਬੋਲਦੇ ਨੇ ਗਾੜੀਆਂ। ਬਥੇਰਾ ਕਹਿੰਦਾ ਭਾਈ ਪਾਸੇ ਕਰ ਲਓ, ਮੈਂ ਇੱਥੇ ਲੱਗਣ ਨਹੀਂ ਦੇਣਾ, ਭਾਵੇਂ ਜੋ ਮਰਜ਼ੀ ਕਰ ਲਓ।
ਤੇ ਕੀ ਗੱਲ, ਇਹ ਸਟੈਂਡ ਕੋਈ ਹੈਗਾ ਇਹਨਾਂ ਦਾ?
ਇਹ ਕੋਈ ਸਟੈਂਡ ਕੋਈ ਨਹੀਂ, ਸਟੈਂਡ ਅੱਗੇ ਬੋਰਡ ਥੱਲੇ ਬਣਾਉਣ ਜਾ ਕੇ, ਇੱਥੇ ਕੋਈ ਸਟੈਂਡ ਨਹੀਂ ਹੈਗਾ ਤੇ ਸਾਰਾ ਬੋਰਡ ਵੀ ਸਾਡੇ ਪੜ੍ਹੇ ਨਹੀਂ ਜਾਂਦੇ, ਸਾਡੇ ਕੋਲ ਬੜੀ ਮੁਸ਼ਕਲ ਆਉਂਦੀ ਹੈ ਨਾ।
ਤੇ ਪੁਲਿਸ ਵੱਲੋਂ ਕਿਹੋ ਜਿਹਾ ਸਹਿਯੋਗ ਰਹਿੰਦਾ?
ਪੁਲਿਸ ਵਾਲੇ ਸਾਨੂੰ ਕੋਈ ਸਹਿਯੋਗ ਨਹੀਂ ਦਿੰਦੇ ਜੀ। ਉਹ ਕਹਿੰਦੇ ਜੀ ਬਸ ਇਹਨਾਂ ਨੂੰ ਜਿੱਦਾਂ ਮਰਜ਼ੀ ਕਹਿ ਲੈਣ ਉੱਦਾਂ ਹੀ ਹੋਏਗਾ।
ਕੀ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ?
ਪੁਲਿਸ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਸਾਡੇ ਚੌਂਕ 'ਚ ਆਪਣਾ ਗੱਡੀਆਂ ਨਹੀਂ ਲੱਗਣੀਆਂ ਚਾਹੀਦੀਆਂ, ਗਾਂਹ ਜਿੱਥੇ ਮਰਜ਼ੀ ਦੁਕਾਨਾਂ ਗਾੜੀ ਗੱਡੀਆਂ ਨਹੀਂ ਲੱਗਣੀਆਂ ਚਾਹੀਦੀਆਂ, ਦੁਕਾਨਾਂ ਵਿਹਲੀਆਂ ਚਾਹੀਦੀਆਂ ਸਾਨੂੰ, ਕਿ ਦੁਕਾਨ ਗਾਹਕ ਦੇ ਆਵੇ ਸਿੱਧਾ ਤੇ ਮਾਰਨਾ ਆਵੇ।
ਦੁਕਾਨਾਂ ਗਾੜੀ ਗੱਡੀ। ਗਾਹਕ ਭਾਈ ਥੋੜ੍ਹਾ ਨਾਲ ਭਾਈ, ਕੀ ਮੁਸ਼ਕਲ ਜਿਹੜੀ ਤੁਹਾਨੂੰ ਮੁਸ਼ਕਲ ਆਉਂਦੀ ਪਈ ਹੈ, ਕੀ ਮਾੜਾ ਜਿਹਾ ਦੱਸਿਓ।
ਮੁਸ਼ਕਲ ਸਾਨੂੰ ਇਹ ਆ ਰਹੀ ਆ ਕਿ ਜਿਹੜੇ ਆਟੋ ਵਾਲੇ ਆ, ਇਹ ਸਾਡੇ ਅੱਗੇ ਆ ਕੇ ਆਟੋ ਖਿਲਾਰ ਦਿੰਦੇ ਆ, ਟ੍ਰੈਫਿਕ ਜਾਮ ਕਰ ਦਿੰਦੇ ਆ। ਤੇ ਜੇ ਕੋਈ ਸਾਡੀ ਦੁਕਾਨ ਵੱਲ, ਸ਼ਾਪ ਵੱਲ ਕੋਈ ਆਉਣ ਦੀ ਕੋਸ਼ਿਸ਼ ਕਰਦਾ, ਉਹਨੂੰ ਲੰਘਣ ਦਾ ਰਸਤਾ ਵੀ ਨਹੀਂ ਦਿੰਦੇ। ਇਸ ਕਰਕੇ ਸਾਨੂੰ ਸਰਕਾਰ ਅੱਗੇ ਜਾਂ ਸਾਡੇ ਡੀਸੀ ਸਾਹਿਬ ਅੱਗੇ ਬੇਨਤੀ ਹੈ ਸਾਡੀ ਆ ਕਿ ਸਾਡਾ ਕੋਈ ਨਾ ਕੋਈ ਹੱਲ ਕੀਤਾ ਜਾਵੇ। ਸਾਨੂੰ ਕੋਈ ਨਾ ਕੋਈ ਜਿਹੜੀਆਂ ਮੁਸ਼ਕਲਾਂ ਆ ਰਹੀਆਂ ਦੁਕਾਨਾਂ ਦੇ। ਹਾਂਜੀ ਹਾਂਜੀ, ਆਟੋ ਆਟੋ ਖਾਨ ਸਾਹਿਬ ਕੋਲ ਜਿਹੜੇ ਆਟੋ ਆ ਰਹੇ ਆ, ਕਿ ਜਦੋਂ ਉਹਨਾਂ ਨੇ ਲੰਘਣਾ, ਜਿਹੜੇ ਆਟੋ ਆ ਰਹੇ ਜਾ ਰਹੇ, ਉਹਨਾਂ ਨੂੰ ਕੋਈ ਚੱਕਰ ਕਰਦਾ। ਪਰ ਇਹ
ਜਾਂ ਵੀ ਜੀ ਇਹਨਾਂ ਦਾ ਸਟੈਂਡ ਅੱਗੇ ਬਣਵਾ ਦਿੱਤਾ ਜਾਵੇ, ਕਿਉਂਕਿ ਇੱਥੇ ਬਹੁਤ ਮੁਸ਼ਕਲ ਆਉਂਦੀ ਹੈ। ਇੱਥੇ ਜਿਹੜਾ ਜਾਮ ਲੱਗਦਾ, ਸਾਰੇ ਕੋਈ ਜਾਮ ਨਹੀਂ ਖਲਾਉਂਦਾ ਇੱਥੋਂ, ਸਾਡੇ ਕੇ ਪੁਲਿਸ ਨਹੀਂ ਖਲਾਉਂਦੀ। ਮੈਂ ਪੁਲਿਸ ਕਹਿੰਦਾ ਵਾਂ, ਹੋਰ ਦੱਸੋ ਕੀ ਕਹਿੰਦੇ ਜੀ?
ਤੇ ਜੇ ਪੁਲਿਸ ਵਾਲੇ ਇੱਥੇ ਕਿਸੇ ਨੂੰ ਆਪਾਂ ਇਹ ਆਖਦੇ ਆ ਤਾਂ ਉਹ ਸਾਨੂੰ ਆਖਦੇ ਆ ਕਿ ਜਾ ਕੇ ਤੁਸੀਂ ਜੀ ਸੀਪੀ ਸਾਹਿਬ ਦੇ ਉੱਥੇ ਪੇਸ਼ ਹੋ ਜਾਓ। ਠੀਕ ਹੈ ਜੀ।
ਕੀ ਤੁਹਾਨੂੰ ਮੁਸ਼ਕਲ ਆ ਰਹੀ ਤੇ ਕਿਹੜੀ ਜਗ੍ਹਾ ਹੈਗੀ ਆ ਤੇ ਕੀ ਕਹਿਣਾ ਚਾਹੁੰਦੇ ਹੋ?
ਇਹ ਭਾਈ ਸ਼ਹੀਦਾਂ ਲੱਗੇ ਰਾਮਗੜ੍ਹੀ ਗੇਟ ਦੇ ਸਾਹਮਣੇ ਢਾਬੇ, ਆਪਣੇ ਦੁਕਾਨਦਾਰ ਵੀਰ ਭਰਾ ਸਾਰੇ। ਇਹ ਮੁਸ਼ਕਿਲ ਇਹ ਆ ਰਹੀ ਆ, ਦੁਕਾਨਾਂ ਦੇ ਅਗਾੜੀ ਐਟੋ ਲੱਗਦੇ ਆ, ਸਾਡੇ ਗਾਹਕ ਵੇਖ ਕੇ ਮੁੜ ਜਾਂਦੇ ਆ। ਕਹਿੰਦੇ ਤੁਹਾਡੇ ਦੁਕਾਨ ਤੇ ਐਟੋ ਲੱਗੇ ਤੇ ਗਾਹਕ ਕਿੱਥੋਂ ਆਊਗਾ ਤੁਹਾਡੇ ਕੋਲ? ਇਹਨਾਂ ਨੂੰ ਅੱਗੇ ਮੁਲਾਜ਼ਮਾਂ ਨੂੰ ਕਹਿ ਕੇ ਆਈਦਾ ਵਾ ਕਿ ਭਾਈ ਦੁਕਾਨਾਂ ਦੇ ਆਟੋ ਲੱਗੇ ਆ ਤੇ ਦੁਕਾਨਾਂ ਦੇ ਅਗਾੜੀ ਸਾਈਡ ਤੇ ਗਾਹਕ ਕਰੋ, ਨਾਲੇ ਇਹਨਾਂ ਸਟੈਂਡ ਵੀ ਨਹੀਂ ਗਾ ਹੈਂ। ਜਦੋਂ ਇਹਨਾਂ ਨੂੰ ਬੋਲੀਏ ਕਹੀਏ, ਗਾਹਕ ਵਾਲਾ ਕਹਿੰਦਾ ਕੀ ਆ, ਅੱਗੋਂ ਵੇੜਦੇ ਆ। ਅੱਗੋਂ ਇਹਨਾਂ ਅਗਾੜੀ ਥੱਲੇ ਹਥਿਆਰ ਰੱਖੇ ਆ, ਬੈਸਬੋਰਡ ਹੈਗੇ, ਸਭ ਹਥਿਆਰ ਸਾਰੇ ਸਮਾਨ ਰੱਖਿਆ ਇਹਨਾਂ ਥੱਲੇ। ਅੱਗੋਂ ਤਮਾਸ਼ਬੀਨੀਆਂ ਕਰਦੇ ਆ। ਇੱਥੇ ਆਟੋ ਨਹੀਂ ਚਲਾਉਂਦੇ, ਇੱਥੇ ਆਟੋ ਨਹੀਂ ਚਲਾਉਂਦੇ। ਇਹ ਜਿਹੜੀਆਂ ਕੁੜੀਆਂ ਆਉਂਦੀਆਂ ਸਕੂਲ ਦੀਆਂ, ਤਮਾਸ਼ਬੀਨੀਆਂ ਕਰਦੇ, ਛੇੜਖਾਨੀਆਂ ਕਰਦੇ ਇੱਥੇ। ਮੈਂ ਕਈ ਵਾਰੀ ਇਹਨਾਂ ਨੂੰ ਵੇਖਿਆ ਵਾ। ਅੱਗੇ ਪਿੱਛੇ ਵੀਡੀਓ ਆਈ ਇਹਨਾਂ ਦੀ ਵਾਇਰਲ ਹੋਈ ਜਿਹੜੀ ਆਪਣਾ ਕਿੱਥੋਂ ਲੁਧਿਆਣੇ ਭਾਈ ਕਿੱਥੋਂ ਦੀ, ਜਦੋਂ ਕੁੜੀ ਨੂੰ ਮਾਰਿਆ ਨਾਲ ਸਕੂਲ ਵਾਲੀ ਕੁੜੀ ਨੂੰ ਮਾਰ ਕੇ, ਜੋ ਟੂਰਿਸਟ ਆਈ ਕੁੜੀ, ਉਹਨੂੰ ਮਾਰ ਕੇ ਤੇ ਬਲਾਤਕਾਰ ਕੀਤਾ ਇਹਨਾਂ ਨੇ, ਰੇਪ ਕੀਤਾ ਸੀ ਇਹਨਾਂ ਨੇ ਮਰੀ ਨੂੰ। ਇਹ ਆ ਇਹਨਾਂ ਦੇ ਆਹ ਹਾਲਾਤ ਹੈਗੇ ਆ।
ਬਾਰਡਰ ਤੋਂ ਆਉਂਦੇ ਆ?
ਹਾਂਜੀ ਹਾਂਜੀ ਹਾਂਜੀ, ਉਹਨਾਂ ਦੇ ਆਹ ਗੱਲਬਾਤ ਹੈਗੀ ਆ।
ਹਾਂਜੀ।
ਇਹਨਾਂ ਬਥੇਰਾ ਦੋ ਤਿੰਨ ਵਾਰੀ ਕਹਿ ਚੁੱਕੇ ਆ, ਨਹੀਂ ਪੁਲਿਸ ਵੀ ਕਾਰਵਾਈ ਨਹੀਂ ਕਰਦੀ। ਪੁਲਿਸ ਵਾਲੀ ਆਉਂਦੀ ਆ, 2 ਮਿੰਟ ਆਉਂਦੇ ਪੁਲਿਸ ਵਾਲੇ, ਪੁਲਿਸ ਵਾਲੇ ਆਉਂਦੇ ਆ, ਮੁੜ ਕੇ ਪੁਲਿਸ ਵਾਲੇ ਆਉਂਦੇ ਆ, ਕਹਿ ਕੇ ਚਲੇ ਜਾਂਦੇ, ਫਿਰ ਢੀਠਾਂ ਵਾਂਗੂ ਫਿਰ ਇੱਥੇ ਆ ਜਾਂਦੇ ਆ।
ਆਹ ਦੇਖੋ ਆਟੋ, ਇੱਧਰ ਵੇਖੋ ਆਟੋ, ਆਹ ਵੇਖੋ ਆਟੋ, ਇੱਧਰ ਵੇਖੋ ਆਟੋ।
ਆਹ ਗੱਲਬਾਤ ਮੁਸ਼ਕਿਲ ਆ ਗਈ।
ਕੀ ਮੰਗ ਕੀ ਕਰਦੇ ਜੇ ਤੁਸੀਂ? ਕੋਈ ਮੰਗ ਕੀ?
ਮੰਗ ਇਹੋ ਕਰਦੇ ਆ, ਇੱਥੇ ਇਹਨਾਂ ਦੇ ਆਟੋ ਲੱਗਣ, ਆਟੋ ਲੱਗਣ, ਜਿੱਥੇ ਇਹਨਾਂ ਸਟੈਂਡ ਹੈਗਾ ਉੱਥੇ ਜਾਣ।
ਮੁਲਾਜ਼ਮ ਲਿੱਤਾ ਜਾਵੇ ਇੱਥੇ, ਮੁਲਾਜ਼ਮ
ਇਹ ਜਿਹੜਾ ਜੋ ਪਿੰਡਾਂ ਥਾਵਾਂ ਜਿੰਨੇ ਮੁੰਡੇ ਆ ਗਏ, ਜਿੰਨੇ ਵੀ ਸਾਰੇ ਸਾਰੇ ਇਕੱਠੇ ਹੋ ਕੇ ਤਮਾਸ਼ਬੀਨੀ ਇੱਥੇ ਕਰਦੇ ਆ ਕੇ ਦੁਕਾਨ ਵਾਲੇ।
ਮੁਲਾਜ਼ਮ ਪੱਕਾ ਲਾ ਦੇਣ।
ਇੱਥੇ ਮੁਲਾਜ਼ਮ ਟ੍ਰੈਫਿਕ ਵਾਲਾ ਪੱਕਾ ਲੱਗਾ ਹੋਵੇ, ਆਟੋ ਲੱਗਣਗੇ। ਇਹਨਾਂ ਕਰਕੇ ਐਕਸੀਡੈਂਟ ਹੁੰਦੇ ਆ ਰੋਡ ਦੇ ਉੱਤੇ। ਆਹ ਗੱਲਬਾਤ ਮੁਸ਼ਕਿਲ ਆਹ ਚੀਜ਼ ਦੀ ਕੀ ਆ।
ਮੇਰਾ ਨਾਮ ਮੋਹਣੀ ਹੈ ਜੀ।
ਅੱਛਾ, ਕਿਹੜੀ ਜਗ੍ਹਾ ਤੇ ਤੁਹਾਡੀ ਦੁਕਾਨ ਹੈ ਤੇ ਕੀ ਪ੍ਰੋਬਲਮ ਆਉਂਦੀ ਤੁਹਾਨੂੰ?
ਭਾਜੀ, ਮੇਰੀ ਦੁਕਾਨ ਹੈਗੀ ਰਾਮਗੜੀਆ ਗੇਟ ਦੇ ਬਿਲਕੁਲ ਸਾਹਮਣੇ, ਭਗਤਾਂ ਵਾਲੇ ਨੂੰ ਜਿਹੜਾ ਮੋੜ ਮੁੜਦਾ ਵਾ। ਤੇ ਸਾਨੂੰ ਪ੍ਰੋਬਲਮ ਇਹ ਆ ਸਰ, ਅਸੀਂ ਦੁਕਾਨ ਲਈ ਆ ਕਿਰਾਏ ਤੇ, ਠੀਕ ਹੈ ਜੀ। ਸਾਨੂੰ ਦੁਕਾਨ ਲਈ ਆ ਕਿਰਾਏ ਤੇ, ਤੇ ਸਾਨੂੰ 20,000 ਰੁਪਈਆ ਕਿਰਾਇਆ ਆਉਂਦਾ ਮਹੀਨੇ ਦਾ, ਪਰ ਅਸੀਂ 3 ਮਹੀਨੇ ਹੋ ਗਏ ਦੁਕਾਨ ਪਾਈ ਨੂੰ, ਅਸੀਂ ਓਨੇ ਪੈਸੇ ਨਹੀਂ ਵੱਟੀ ਦੇ ਜਿੰਨੇ ਅਸੀਂ ਇਹਨਾਂ ਨੂੰ ਕਿਰਾਇਆ ਦੇ ਦਿੰਦੇ ਦੁਕਾਨ ਵਾਲੇ ਨੂੰ। ਤੇ ਸਾਨੂੰ ਆਟੋ ਵਾਲਿਆਂ ਦੀ ਬਹੁਤ ਮੁਸ਼ਕਲ ਹੈਗੀ ਆ। ਆਟੋ ਵਾਲਿਆਂ ਨਾਲ ਅਸੀਂ ਲੜਦੇ ਵੀ ਆ, ਇੱਕ ਇੱਕ ਵਾਰੀ ਮੈਂ ਲੜਿਆ ਵੀ ਆ, ਹਟ ਗਏ, ਪਰ ਇਹ ਹਟਦੇ ਨਹੀਂ ਆ। ਸਾਡੇ ਜਿੰਨੇ ਵੀ ਅਸੀਂ ਦੁਕਾਨਦਾਰ ਹੈਗੇ ਆ, ਅਸੀਂ ਬਹੁਤ ਜ਼ਿਆਦਾ ਤੰਗ ਹੈਗੇ ਆ ਇਹਨਾਂ ਕੋਲੋਂ, ਬਹੁਤ ਜ਼ਿਆਦਾ ਪਰੇਸ਼ਾਨ ਆ। ਜੇ ਅਸੀਂ ਜੋ ਸਾਡਾ ਮੁੰਡਾ ਵਾ ਦੁਕਾਨ 'ਤੇ, ਅੱਗੋਂ ਮੁੰਡਾ ਕਹਿੰਦਾ ਵਾ, ਇਹ ਗਲ ਪੈਂਦੇ ਆ। ਅੱਗੋਂ ਇਹਨਾਂ ਨੇ ਆਟੋਆਂ ਦੇ ਵਿੱਚ ਰੱਖੇ ਹੋਏ ਸੰਦ, ਦਾਤਰ ਰੱਖੇ ਹੋਏ ਆ, ਕੋਈ ਦਾਤਰ ਕੱਢਦਾ ਵਾ, ਕੋਈ ਸੰਦ ਕੱਢਦਾ, ਅੱਗੋਂ ਕੋਈ ਦੱਸਦਾ ਮੈਂ ਗੁੱਜਰਪੁਰੇ ਦਾ ਵਾਂ, ਕੋਈ ਦੱਸਦੇ ਅਸੀਂ ਅੰਨ ਕੱਢਦੇ ਆ, ਅਸੀਂ ਨਹੀਂ ਹਟਣਾ ਇੱਥੋਂ, ਜੋ ਮਰਜ਼ੀ ਕਰ ਲਓ। ਤੇ ਮੁਲਾਜ਼ਮ ਆਉਂਦੇ ਆ ਵੀਰ, ਸਵੇਰ ਵਾਲੇ ਮੁਲਾਜ਼ਮ ਵੀਰ ਆ ਜਾਂਦੇ ਆ, ਢਾਹ ਜਾਂਦੇ ਆ। ਜਿਹੜੇ ਦੁਪਹਿਰ ਵਾਲੇ ਹੁੰਦੇ ਉਹ ਕਹਿੰਦੇ ਸਾਡਾ ਕੋਈ ਲਿੰਕ ਨਹੀਂ ਹੈਗਾ, ਮੈਡਮ ਨੂੰ ਜਾ ਕੇ ਮਿਲੋ। ਸਾਡੀ ਹੱਥ ਜੋੜ ਕੇ ਇਹੋ ਬੇਨਤੀ ਹੈ ਕਿ ਸਾਡੇ ਦੁਕਾਨਾਂ ਅਗਾੜੀਓਂ ਇਹ ਸਫਾਈ ਕਰਾਈ ਜਾਵੇ ਆਟੋਆਂ ਦੀ, ਆਟੋ ਸਟੈਂਡ ਇਹਨਾਂ ਦਾ ਅੱਗੇ ਬਣੇ ਤੇ ਸਾਡੇ ਇੱਥੇ ਕੋਈ ਮੁਲਾਜ਼ਮ ਵੀਰ ਲੱਗੇ, ਜਿਹੜਾ ਅਸੀਂ ਨਾ ਲੜੀਏ ਇਹਨਾਂ ਨਾਲ, ਤੇ ਮੁਲਾਜ਼ਮ ਵੀਰ ਇੱਥੇ ਲੱਗੇ, ਇੱਕ ਰੋਜ਼ ਦਾ ਡਿਊਟੀ ਲੱਗੇ ਤੇ ਇਹਨਾਂ ਨੂੰ ਅੱਗੇ ਭੇਜਿਆ ਜਾਵੇ। ਤੇ ਅਸੀਂ ਬਹੁਤ ਜ਼ਿਆਦਾ ਤੰਗ ਹੈ ਦੁਕਾਨਾਂ ਵਾਲੇ। ਜੇ ਸਾਡੀ ਨਾ ਸੁਣਵਾਈ ਹੋਈ ਤੇ ਅਸੀਂ ਫਿਰ ਧਰਨਾ ਲਾਵਾਂਗੇ, ਮੀਡੀਆ ਵਾਲੇ ਹੋਰ ਬੁਲਾਵਾਂਗੇ, ਅਸੀਂ ਜਾਮ ਕਰਾਂਗੇ ਚੱਕਾ।
ਅਸੀਂ ਦੁਕਾਨਾਂ ਦੇ ਅਗਲੇ ਬੰਨੇ ਧਰਨਾ ਲਾ ਕੇ ਅਸੀਂ ਬੰਦ ਕਰਾਂਗੇ, ਜਾਂ ਤੇ ਸਾਡੀ ਸੁਣਵਾਈ ਹੋਵੇ, ਜਾਂ ਤੇ ਇਹਨਾਂ ਨੂੰ ਸਾਈਡ ਤੇ ਕੀਤਾ ਜਾਵੇ, ਠੀਕ ਆ ਜੀ, ਜਾਂ ਤੇ ਇਹਨਾਂ ਦਾ ਕੋਈ ਕੀਤਾ ਜਾਵੇ, ਨਹੀਂ ਤਾਂ ਅਸੀਂ ਦੁਕਾਨਾਂ ਵਾਲੇ ਸਾਰੇ ਇਕੱਠੇ ਹੋ ਗਏ, ਅਸੀਂ ਉਹਨਾਂ ਕਿਰਾਇਆ ਭਰੀ ਜਾਂਦੇ ਸਾਰੇ ਵੀ, ਕਿਸੇ ਦਾ 20,000 ਆ, ਕਿਸੇ ਦਾ 25,000 ਆ, ਕਿਸੇ ਦਾ 24,000 ਆ, ਤੇ ਓਨੀ ਕਮਾਈ ਨਹੀਂ ਹੁੰਦੀ। ਇਹ ਅੱਗੇ ਲਾ ਕੇ ਆਣ ਕੇ ਮਸ਼ਕਰੀਆਂ ਕਰਦੇ ਰਹਿੰਦੇ ਆ। ਵੀਡੀਓ ਵੀ ਅਸੀਂ ਬਣਾਈਆਂ ਵਾ, ਸਾਰੇ ਸਕੂਲਾਂ ਦੀਆਂ ਕੁੜੀਆਂ ਜਿਹੜੇ ਕੰਮ ਕਰਦੀਆਂ ਵਾ, ਸਾਰੇ ਇਹ ਬਸ ਇਦਾਂ ਹੀ ਮਸ਼ਕਰੀਆਂ ਕਰਦੇ ਆ, ਕੰਮ ਘੱਟ ਕਰਦੇ ਆ। ਵਿੱਚੋਂ ਜੇ 100 ਜਣਾ, 100 ਜਣਿਆਂ ਚੋਂ 80 ਜਣੇ ਉੱਦਾਂ ਹੀ ਆ ਤੇ 20 ਜਣੇ ਸਵਾਰੀ ਚੁੱਕਣ ਵਾਲੇ ਤੇ 80 ਜਣੇ ਆਸ਼ਕੀ ਮਾਰਨ ਵਾਲੇ ਆ ਮੁੰਡੇ, ਜਿਨ੍ਹਾਂ ਨੇ ਵਿੱਚ ਖੰਡੇ ਰੱਖੇ ਆ, ਕੋਈ ਕੁਛ ਰੱਖਿਆ, ਕੋਈ ਕੁਛ ਰੱਖਿਆ ਵਾ। ਤੇ ਸਾਡੀ ਹੱਥ ਜੋੜ ਕੇ ਇਹੀ ਹੈਗੀ ਆ ਕਿ ਇਹਨਾਂ ਦਾ ਮਸਲਾ ਹੱਲ ਕੀਤਾ ਜਾਵੇ, ਨਹੀਂ ਤਾਂ ਅਸੀਂ ਇੱਕ ਵਾਰੀ ਮੈਡਮ ਜੀ ਨੂੰ ਮਿਲਣਾ ਵਾ ਸਾਰੇ ਦੁਕਾਨਾਂ ਵਾਲਿਆਂ ਨੇ, ਤੇ ਜੇ ਸਾਡੀ ਨਾ ਸੁਣਵਾਈ ਹੋਈ, ਅਸੀਂ ਸਾਰੇ ਦੁਕਾਨਾਂ ਵਾਲੇ ਇਕੱਠੇ ਹੋ ਕੇ ਗਾੜੀ ਧਰਨਾ ਲਾਵਾਂਗੇ, ਅਸੀਂ ਆਪ ਬੰਦ ਕਰਾਂਗੇ, ਜਾਮ ਕਰਾਂਗੇ ਚੱਕਾ, ਜੇ ਆਟੋ ਵਾਲਿਆਂ ਨੇ ਸਾਡੀ ਨਾ ਮੈਡਮ ਜੀ ਉਹਨਾਂ ਨੇ ਸੁਣੀ।
ਮੇਰਾ ਨਾਮ ਜਤਿੰਦਰ ਸਿੰਘ ਆ। ਵਾਹਿ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਈ, ਕਿਹੜੀ ਜਗ੍ਹਾ ਤੁਹਾਡੀ ਦੁਕਾਨ ਹੈ ਤੇ ਕੀ ਤੁਹਾਨੂੰ ਮੁਸ਼ਕਲ ਹੈ?
ਹਾਂਜੀ, ਸਾਡੀ ਦੁਕਾਨ ਜਿਹੜੀ ਆ ਉਹ ਚਾਟੀਵਿੰਡ ਚੌਂਕ ਰਾਮਗੜੀਆ ਗੇਟ ਦੇ ਬਿਲਕੁਲ ਆਪੋਜੀਟ ਸਾਡੀ ਮਾਰਕੀਟ ਆ, ਅਖਾੜੇ ਦੇ ਨਾਲ, ਅਖਾੜੇ ਵਾਲੀ ਸਾਈਡ ਤੇ ਆ। ਤੇ ਇੱਥੇ ਮਸਲਾ ਚੱਲਦਾ ਪਿਆ ਜੀ ਆਟੋਆਂ ਦਾ। ਸਾਡੀ ਇੱਥੇ ਜੂਸ ਦਾ ਕੰਸੈਪਟ ਅਸੀਂ ਚੱਲਦਾ ਪਿਆ, ਨਾਨਕਸਰ ਜੂਸ ਅੰਮ੍ਰਿਤਸਰ ਵਾਲੇ, ਠੀਕ ਹੈ ਜੀ। YouTube ਤੇ ਚੈਨਲ ਹੈ, ਆਨਲਾਈਨ ਹੈ ਸਾਡਾ ਪ੍ਰੋਜੈਕਟ। ਪਰ ਅਸੀਂ ਆ ਕੇ ਤੇ ਖੜਦੇ ਆ, ਪਰ ਆਟੋਆਂ ਵਾਲੇ ਨਾ ਤੇ ਸਾਡੇ ਆਖੇ ਲੱਗਦੇ ਆ, ਠੀਕ ਹੈ ਜੀ, ਤੇ ਨਾ ਹੀ ਉਹ ਸਾਨੂੰ ਕੋਈ ਰਾਹ ਦੇ ਰਹੇ ਆ। ਇੱਕ ਜਣੇ ਨੂੰ ਆਖੀਦਾ, ਦੂਜਾ ਲਾ ਲੈਂਦਾ, ਬਿਨ ਨਾਗਾ ਇਹਨਾਂ ਨੂੰ ਬਾਰ-ਬਾਰ ਕਹਿਣਾ ਪੈਂਦਾ ਆ। ਨਾ ਤੇ ਇਸ ਦੁਕਾਨ ਵਾਸਤੇ ਰਸਤਾ ਛੱਡਦੇ ਆ ਤੇ ਨਾ ਕੋਈ ਸਾਡਾ ਕੋਈ ਮੁਲਾਜ਼ਮ ਸੁਣਾਈ ਕਰ ਰਿਹਾ ਜੀ।
ਇੱਥੇ ਕੋਈ ਇਹਨਾਂ ਦਾ ਸਟੈਂਡ ਸਟੂੰਡ ਹੈਗਾ?
ਸਟੈਂਡ ਇਹਨਾਂ ਦਾ ਅੱਗੇ ਬਣਾ ਸਕਦੇ, ਅੱਗੇ ਬੋਰਡ ਥੱਲੇ
ਹਾਲੇ ਤਾਂ ਕੋਈ ਸਟੈਂਡ ਨਹੀਂ ਹੈਗਾ।
ਪਹਿਲੇ ਵੀ ਬਣਿਆ ਸੀ, ਬੋਰਡ ਥੱਲੇ ਇਹਨਾਂ ਬਣਾਇਆ ਸੀ ਅੱਗੇ, ਠੀਕ ਹੈ ਜੀ। ਤੇ ਹੁਣ ਦਾ ਤੇ ਪਤਾ ਨਹੀਂ ਸਟੈਂਡ ਇਹਨਾਂ ਕਿੱਥੇ ਬਣਾਉਣਾ ਤੇ ਕੀ ਕਰਨਾ ਆ, ਠੀਕ ਹੈ ਜੀ। ਬਹੁਤ ਜ਼ਿਆਦਾ ਦਿੱਕਤ ਪਰੇਸ਼ਾਨੀ ਆ ਰਹੀ ਹੈ ਜੀ ਇਹਨਾਂ ਨੂੰ।
ਇਸ ਪਾਸੇ ਤੁਸੀਂ ਟ੍ਰੈਫਿਕ ਜਿਹੜੇ ਇੰਚਾਰਜ ਹੈਗੇ ਉਹਨਾਂ ਨੂੰ ਮਿਲੋਗੇ?
ਸਾਰੀ ਮਾਰਕੀਟ ਨੂੰ ਮਤਲਬ ਤੰਗੀ ਆ।
ਹਾਂਜੀ, ਆਪਾਂ ਮਿਲਣ ਦੀ ਕੋਸ਼ਿਸ਼ ਕਰਾਂਗੇ। ਆਪਾਂ ਇੱਕ ਅੱਧੇ ਦਿਨ 'ਚ ਸੀਪੀ ਸਾਹਿਬ ਕੋਲ ਜਾਵਾਂਗੇ, ਜ਼ਰੂਰ ਜਾਵਾਂਗੇ। ਆਪਾਂ ਉਹਨਾਂ ਨਾਲ ਗੱਲਬਾਤ ਕਰਕੇ ਆਵਾਂਗੇ, ਉਹਨਾਂ ਦੇ ਦਰਸ਼ਨ ਕਰਕੇ
ਤੇ ਜੇ ਫਿਰ ਵੀ ਕਾਰਵਾਈ ਨਹੀਂ ਹੁੰਦੀ, ਤੁਹਾਡਾ ਅਗਲਾ ਸਟੈਪ ਕੀ ਹੋਏਗਾ?
ਜੇ ਕਾਰਵਾਈ ਨਾ ਹੋਏਗੀ ਤਾਂ ਫਿਰ ਤੇ ਧਰਨੇ ਤੋਂ ਬਗੈਰ ਤੇ ਫਿਰ ਉਦੋਂ ਅੱਗੇ ਤਾਂ ਕੋਈ ਚੱਕਰ ਹੈਗਾ ਨਹੀਂ ਜੀ। ਧਰਨਾ ਜ਼ਰੂਰ ਆਪਾਂ ਲਾਵਾਂਗੇ, ਠੀਕ ਹੈ ਜੀ। ਜਿੰਨੇ ਵੀ ਆ ਦੁਕਾਨਦਾਰ ਆਪਣੀ ਮਾਰਕੀਟ ਸਾਰੀ ਸਹਿਮਤ ਆ, ਸਾਰਿਆਂ ਨੂੰ ਪਤਾ ਕਿ ਇਹ ਗਲਤ ਕਰ ਰਹੇ ਆ, ਪਰ ਉਹਨਾਂ ਨੂੰ ਇਹ ਗੱਲਾਂ ਕਰਕੇ ਖੁਸ਼ੀ ਮਿਲਦੀ ਆ ਸ਼ਾਇਦ, ਜਾਂ ਕਿਉਂ ਇਦਾਂ ਕਰ ਰਹੇ ਆ। ਤਾਂ ਸਾਡੀ ਸੁਣਵਾਈ ਇੱਥੇ ਸਾਡੇ ਲੋਕਲ ਤਾਂ ਨਹੀਂ ਹੋ ਰਹੀ। ਇੱਥੇ ਕਿਸੇ ਨੂੰ ਆਖੀਦਾ ਵੱਧ ਤੋਂ ਵੱਧ ਇੱਕ ਮਿੰਟ ਨਹੀਂ ਇੱਥੇ ਆ ਕੇ ਕੋਈ ਵੀ, ਜਿਹਨੂੰ ਵੀ ਆਪਾਂ ਆਖ ਕੇ ਆਉਂਦੇ ਹਾਂ, ਇੱਕ ਮਿੰਟ ਤੋਂ ਜ਼ਿਆਦਾ ਨਹੀਂ ਰੁਕਦਾ, ਉਸ ਵੇਲੇ ਚੱਲ ਜਾਂਦਾ। ਕਹਿੰਦਾ ਸਾਡੇ ਕੋਲ ਡਿਊਟੀ ਨਹੀਂ ਹੁੰਦੀ ਜੀ। ਸਿੱਧੀ ਮੈਂ ਤਾਂ ਦੋ ਲਫ਼ਜ਼ੀ ਗੱਲ ਕਰਾਂਗਾ, ਭਾਵੇਂ ਕੱਲ੍ਹ ਨੂੰ ਮੇਰੇ ਨਾਲ ਕੋਈ ਲਾਗਤਬਾਜ਼ੀ ਹੈ ਪੁਲਿਸ ਵਾਲੇ ਕਰਨ, ਭਾਵੇਂ ਕੁਛ ਵੀ ਕਰਨ, ਪਰ ਸਾਡੇ ਕਿਉਂ ਨਹੀਂ ਸੁਣਵਾਈ ਕਿਉਂ ਨਹੀਂ ਕਰ ਰਹੇ?
ਜਾਂ ਇਹ ਪੁਲਿਸ ਆਪਣੀ ਡਿਊਟੀ ਸਹੀ ਤਰ੍ਹਾਂ ਨਹੀਂ ਕਰਦੀ।
ਠੀਕ ਹੈ ਜੀ। ਨਹੀਂ, ਮੈਂ ਡਿਊਟੀ ਵੱਲੋਂ ਇਹ ਨਹੀਂ ਕਹਿੰਦਾ ਕਿ ਡਿਊਟੀ ਸਹੀ ਨਹੀਂ ਕਰਦੇ, ਪਰ ਇੱਥੇ ਸਾਡੇ ਇੱਥੇ ਤੁਸੀਂ ਧਿਆਨ ਮਾਰੋ, ਕੈਮਰਾ ਮਾਰ ਕੇ ਦੇਖੋ ਕਿ ਸਾਡੇ ਲਾਗੇ ਕੋਈ ਤੁਹਾਨੂੰ ਦੇਖਦਾ ਕੋਈ।
ਚੈੱਕ ਹੀ ਕਰਾਓ ਨਾ, ਇੱਧਰ ਕੋਈ ਡਿਊਟੀ ਤੇ ਹੈਗਾ ਹੀ ਨਹੀਂ ਹੈ ਕੋਈ, ਇੱਥੇ ਹੈਗਾ ਹੀ ਨਹੀਂ, ਇੱਧਰਲੀ ਸਾਈਡ ਤੇ ਕੋਈ ਡਿਊਟੀ ਤੇ ਹੈਗਾ ਹੀ ਨਹੀਂ ਹੈ।
ਮੈਂ ਨਹੀਂ ਆਖਦਾ, ਤੁਸੀਂ ਆਪ ਖੁਦ ਦੇਖੋ ਕੈਮਰੇ ਦੇ ਨਾਲ। ਇਹ ਤੀਜੀ ਅੱਖ ਆ ਸੰਗਤਾਂ ਦੀ, ਤੀਸਰੀ ਅੱਖ ਆ, ਇਹਦੇ ਨਾਲ ਤੁਸੀਂ ਦੇਖੋ ਕਿਤੇ ਕੋਈ ਟ੍ਰੈਫਿਕ ਵਾਲਾ ਦੇਖਦਾ ਕੋਈ? ਕੋਈ ਇਸ ਚੀਜ਼ ਸਾਈਡ 'ਤੇ ਕੋਈ ਹੈਗਾ ਮੁਲਾਜ਼ਮ?
ਪਿੱਛੇ ਚੈੱਕ ਕਰਾਓ, ਕੋਟਾ ਟੈਂਪੂ ਚੈੱਕ ਕਰੋ ਕਿੱਦਾਂ ਲੱਗੇ ਆ।
ਠੀਕ ਹੈ ਜੀ। ਦੇਖੋ ਜੀ ਕਿੱਥੇ ਲਾਈਨ ਇੱਕ ਦੂਜੇ ਦੋ ਦੋ ਚਾਰ ਚਾਰ ਖੜੇ ਕਰ ਲੈਂਦੇ ਆ।
ਸਾਰੇ ਬੰਨੇ ਵੇਖ ਲਓ, ਪੁਲਿਸ ਵਾਲਾ ਹੈਗਾ।
ਠੀਕ ਹੈ ਜੀ।
ਬੋਲੀਏ ਬੋਲੀਏ
ਕੋਈ ਸਾਡਾ ਮੁਲਾਜ਼ਮਾਂ ਦੇ ਨਾਲ ਜਾਂ ਕਿ ਪੁਲਿਸ ਵਾਲੇ ਦੇ ਨਾਲ ਕਿਸੇ ਨਾਲ ਕੋਈ ਲੇਖਾ ਦੇਖਾ ਕੋਈ ਉਹ ਚੀਜ਼ ਨਹੀਂ ਹੈਗੀ। ਕੋਈ ਅਸੀਂ ਕੋਈ ਵੈਰ ਆ, ਕੋਈ ਵਿਰੋਧ ਆ, ਸਾਰਿਆਂ ਨਾਲ ਮਿੱਤਰਤਾ ਨਾਲ ਪਿਆਰ ਨਾਲ ਰਹੀਦਾ ਜੀ।
ਦੇਖੋ ਆ ਲਾਏ
ਠੀਕ ਹੈ ਜੀ। ਬਸ ਇਹ ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਕਰ ਰਹੇ ਆ।
ਕੋਈ ਨਹੀਂ ਖਲੋਤਾ।
ਹਾਂਜੀ, ਆਹ ਦੇਖੋ, ਜਿਵੇਂ ਆਪਾਂ ਗੱਲ ਕਰ ਰਹੇ ਸੀ ਕਿ ਇੱਥੇ ਦੇਖੋ ਕੋਈ ਮੁਲਾਜ਼ਮ ਨਹੀਂ ਹੈਗਾ ਵਾਹਿਗੁਰੂ ਜੀ, ਕੋਈ ਮੁਲਾਜ਼ਮ ਨਹੀਂ ਹੈਗਾ।
ਕੋਈ ਵੀ ਨਹੀਂ ਹੈਗਾ ਚੌਂਕ ਦੇ ਲਾਗੇ ਜਾਗੇ ਕੋਈ ਨਹੀਂ।
ਰਾਮਗੜੀਆ ਗੇਟ ਦੇ ਬਿਲਕੁਲ ਆਪੋਜੀਟ ਮਾਰਕੀਟ ਹੈ ਸਾਡੀ, ਜਿਹਦੇ ਵਿੱਚ
ਅੱਗੇ ਚੱਲ ਜਾਓ, ਚੱਲ ਜਾਓ, ਚੱਲ ਜਾਓ, ਜਲਦੀ ਚੱਲ ਜਾਈਏ ਜਾਈਏ ਨਾਲ ਨਾਲ।
ਬਿਲਕੁਲ ਮਾਰਕੀਟ ਸਾਡੀ ਆਪੋਜੀਟ ਹੈਗੀ ਆ। ਤੇ ਸਾਡੀ ਦੁਕਾਨ ਤੇ ਆਟੋ ਵਾਲੇ ਇੱਕ ਰਸਤਾ ਵੀ ਨਹੀਂ ਛੱਡਦੇ ਕਿ ਇੱਥੇ ਰਸਤਾ ਹੀ ਦਿੱਤਾ ਜਾਏ ਕਿ
ਇੱਧਰਲੇ ਬੰਨੇ ਨੂੰ ਬਣਾਓ।
ਇੱਧਰ ਚੱਲ।
ਦੁਕਾਨਦਾਰ ਕੋਈ ਦੁਕਾਨ ਤੇ ਕੋਈ ਆ ਸਕੇ। ਠੀਕ ਹੈ ਜੀ।
ਦੁਕਾਨਾਂ
ਇਹ ਸਾਡੇ ਕੋਲ ਸਾਡੀਆਂ ਇਹ ਦੁਕਾਨਾਂ ਹੈਗੀਆਂ ਵਾਹਿਗੁਰੂ ਜੀ। ਇਹ ਸਾਡਾ ਇਹ ਢਾਬਾ ਆ, ਨਾਲ ਸਾਡੀ ਜੂਸ ਦਾ ਕੰਸੈਪਟ ਲੱਗਾ ਹੋਇਆ ਆ। ਇੱਧਰ ਸਾਡਾ ਪਿੱਛੇ ਹੈਗਾ ਜੀ ਫਾਸਟ ਫੂਡ ਦਾ ਆ, ਅੱਗੇ ਵੀ ਢਾਬਾ ਆ, ਸਾਈਕਲਾਂ ਦੀ ਦੁਕਾਨ ਆ, ਸਾਰਾ ਕੁਛ ਹੈਗਾ ਆ। ਪਰ ਸਾਨੂੰ ਜਾਣ ਬੁੱਝ ਕੇ ਇਹ ਗੁੰਮਰਾਹ ਕਰ ਰਹੇ ਆ, ਸਾਨੂੰ ਤੰਗ ਕਰ ਰਹੇ ਆ, ਪਰੇਸ਼ਾਨੀ ਕਰ ਰਹੇ ਆ। ਇਹਨਾਂ ਦੇ ਵਿੱਚ 1, 2, 4 ਆਦਮੀ ਇਹੋ ਜਿਹੇ ਹੈਗੇ ਕਿ ਜਿਹੜੇ ਜ਼ਿਆਦਾ ਤੰਗੀ ਦੇ ਰਹੇ ਆ ਸਾਨੂੰ। ਠੀਕ ਹੈ ਜੀ। ਹੁਣ ਇਹ ਦੇਖੋ ਜੀ, ਤੁਸੀਂ ਆਪਾਂ ਦੇਖ ਸਕਦੇ ਸੜਕ ਦੇ ਵਿਚਕਾਰ ਆਟੋ ਲੱਗ ਗਿਆ ਜੀ ਬਿਲਕੁਲ। ਇਹ ਕਿੱਧਰੋਂ ਨਾ ਇੱਧਰ ਨਾ ਇਸ ਸਾਈਡ ਕੋਲ ਲੰਘ ਸਕਦਾ ਵਾਹਿਗੁਰੂ, ਨਾ ਉਸ ਸਾਈਡ ਤੇ ਲੰਘ ਸਕਦਾ ਜੀ।
ਨਾ ਇੱਧਰ ਲੰਘਣ ਜੋਗਾ ਨਾ ਉੱਧਰ।
ਠੀਕ ਹੈ ਜੀ। ਇੱਥੇ ਸਾਡੀ ਹੱਥ ਜੋੜ ਕੇ ਹੱਥ।